25 ਸਾਲ ਦੀ ਇਹਨੂੰ ਸਿਉਂਕ ਲੱਗ ਜੇ, ਕੁਝ ਵੀ ਹੋ ਜਾਏ ਜੀ, 25 ਸਾਲ ਦੀ ਗਾਰੰਟੀ ਹੈ। ਤੁਸੀਂ ਚੱਕ ਕੇ ਦੇਖੋ, ਬਹੁਤ ਜ਼ਿਆਦਾ ਹੈਵੀ ਪ੍ਰੋਡਕਟ ਹੈਗਾ।
ਆਹ ਚੀਜ਼ ਮੈਂ ਤਾਂ ਪਹਿਲੀ ਵਾਰ ਦੇਖ ਰਿਹਾ। ਦੇਖੋ, ਮੈਨੂੰ ਲੱਗਦਾ ਵੀ ਸਾਡੇ ਏਰੀਏ 'ਚ ਵੀ ਹੈ ਘੱਟ ਆਈ ਆ, ਆਈ ਤਾਂ ਹੋਊਗੀ। ਜਿਹੜੇ ਪ੍ਰੀਮੀਅਮ ਆ, ਜਿਹੜੇ ਪਸੰਦ ਆ, ਮਤਲਬ ਕਿ ਘੈਂਟ ਚੀਜ਼ਾਂ ਨੂੰ ਪਸੰਦ ਕਰਦੇ ਨੇ, ਹੋ ਸਕਦਾ ਉਹਨਾਂ ਦੇ ਹੋਵੇ, ਪਰ ਮੈਂ ਪਹਿਲੀ ਵਾਰ ਦੇਖ ਰਿਹਾ। ਹੈ ਕੀ ਹੈ ਜੀ ਇਹ? ਧੁੱਪ ਦੇ ਵਿੱਚ ਜਿੱਥੇ ਕੋਈ ਹੋਰ ਦਿੱਕਤ ਆਉਣੀ ਹੈ, ਇਹਨੇ ਉੱਥੇ ਕੱਟਣਾ, ਹਨਾ ਜੀ?
ਜੀ, ਇਹ ਪਲਾਸਟਿਕ ਹੈ, ਮਤਲਬ ਇਹਨੂੰ ਇਹਦਾ ਮਤਲਬ ਵੀ WPC ਦਾ ਵੁੱਡ ਪਲਾਸਟਿਕ ਦਾ ਕੰਪੋਜ਼ਿਟ ਹੈ।
ਠੀਕ ਹੈ ਜੀ। ਬਹੁਤ ਜਚੀ ਜੀ।
ਜੀ
ਵੱਡੀ ਗੱਲ ਮੋਰਿੰਡੀ ਤੇ ਇੰਨਾ ਵਧੀਆ ਡਿਜ਼ਾਈਨ ਬਣਿਆ ਹੋਇਆ, ਮੇਰੇ ਖਿਆਲ 'ਚ ਇਹ ਬਜਟ ਵੀ ਜਾਇਜ਼ ਹੋਊਗਾ।
ਜੀ, ਜਰਮਨ ਪਾਈਨ ਦੀ ਲੱਕੜ ਹੈ ਜੀ ਸਾਰੀ।
ਓਕੇ ਜੀ।
ਹਾਂਜੀ, ਜਰਮਨ ਪਾਈਨ ਦੀ ਵੁੱਡ ਹੋਏਗੀ।
ਹੂੰ,
ਬਾਕੀ ਵਰਕ ਜਿਹੜਾ ਹੋਏਗਾ ਇਹਦੇ ਚ ਫੁੱਲ ਵਰਕ ਹੋਏਗਾ 3D ਦਾ, 5D।
ਠੀਕ ਹੈ ਜੀ।
ਜੋ ਕਸਟਮਰ ਡਿਜ਼ਾਈਨ ਲੈ ਕੇ ਆਏਗਾ ਕਿਤੋਂ ਵੀ, ਮੈਂ ਪਹਿਲਾਂ ਵੀ ਕਹਿ ਚੁੱਕਿਆ, ਡਿਜ਼ਾਈਨ ਉਹਦਾ ਉਤਾਰ ਕੇ ਦਿੱਤਾ ਜਾਏਗਾ।
ਹੂੰ। ਸਤਿ ਸ਼੍ਰੀ ਅਕਾਲ ਦੋਸਤੋ, Longowalia Gobind Singh ਪੇਜ ਤੇ ਸਵਾਗਤ ਹੈ। ਅੱਜ ਆਏ ਹਾਂ JV group Zirakpur Baltana ਬੱਤੀਆਂ ਤੇ, ਆਪਣੇ ਨਾਲ ਨੇ ਜੈਕੀ ਬਿੰਦਲ ਜੀ। ਅੱਜ ਤੁਹਾਨੂੰ ਦਰਸ਼ਕੋ ਬਹੁਤ ਹੀ ਵਧੀਆ ਜਿਹੜੇ ਘੈਂਟ ਘੈਂਟ ਕਰੋੜ ਕਰੋੜ 2-2 ਕਰੋੜ ਦੇ ਵਿਲਾਸ ਬਣਦੇ ਨੇ, ਉਹਨਾਂ ਲਈ ਬਹੁਤ ਘੈਂਟ ਮਟੀਰੀਅਲ ਦੀ ਵੀਡੀਓ ਲੈ ਕੇ ਆਏ ਆ। ਸਵਾਗਤ ਕਰ ਲਈਏ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਹੋ ਜੀ?
ਸਤਿ ਸ੍ਰੀ ਅਕਾਲ ਜੀ। ਜੀ ਵਧੀਆ, ਤੁਹਾਡੇ ਸਾਰੇ ਦਰਸ਼ਕਾਂ ਨੂੰ ਮੇਰਾ ਸਤਿ ਸ੍ਰੀ ਅਕਾਲ। ਅੱਜ ਤੁਹਾਡੇ ਲਈ ਜੋ ਆਪਾਂ ਲੈ ਕੇ ਆਏ ਹਾਂ ਖਾਸ, ਜੋ ਬੰਦੇ ਕੋਠੀਆਂ ਬਣਾ ਰਹੇ ਨੇ, ਵਿਲਾ ਬਣਾ ਰਹੇ ਨੇ, ਕੋਈ ਲਗਜ਼ਰੀ ਪੈਂਟ ਹਾਊਸ ਬਣਾ ਰਹੇ ਨੇ, ਫਾਰਮ ਹਾਊਸ ਬਣਾ ਰਹੇ ਨੇ, ਉਹਨਾਂ ਲਈ ਆਪਾਂ ਡੋਰਸ ਅੱਜ ਲੈ ਕੇ ਆਏ ਹਾਂ ਜੋ ਕਿ 5D, 3D, 2D concept ਦੇ ਵਿੱਚ ਬਣੇ ਹੋਏ ਨੇ।
ਹਾਂਜੀ, ਠੀਕ ਹੈ ਜੀ।
ਜਿਹੜੇ ਸਾਗਵਾਨ ਦੀ ਲੱਕੜ ਦੇ ਵਿੱਚ ਬਣੇ ਹੋਏ ਨੇ ਉਹ ਵੀ ਦਿਖਾਵਾਂਗੇ ਆਪਾਂ 3D ਦੇ ਵਿੱਚ।
ਹਾਂਜੀ, ਠੀਕ ਹੈ ਜੀ।
ਜਿਹੜੇ ਆਪਣੇ ਵਰਕ ਕੀਤਾ ਹੋਇਆ HD HMR ਉੱਤੇ 3D, 5D ਉਹ ਵੀ ਦਿਖਾਵਾਂਗੇ। ਜਿਹੜੇ ਤੁਸੀਂ ਪਿੱਛੇ ਮੇਰੇ ਦੇਖ ਰਹੇ ਹੋ, ਇਹ ਟੀਕ ਪਲਾਈ ਵੇਨੀਅਰ ਦੇ ਡੋਰ ਨੇ, ਦੋਨੇ ਸਾਈਡ ਨੈਚੁਰਲ ਵੇਨੀਅਰ ਲੱਗੀ ਹੋਈ ਹੈ।
ਓਕੇ ਜੀ। ਹਾਂਜੀ, ਓਕੇ, ਠੀਕ ਹੈ ਜੀ।
ਜੇ ਇਹਨਾਂ ਦੀ ਪ੍ਰਾਈਸ ਦੀ ਆਪਾਂ ਗੱਲ ਕਰੀਏ, ਪ੍ਰਾਈਸ ਇਹਨਾਂ ਦਾ ਹੈਗਾ 400 ਰੁਪਏ ਸਕੁਅਰ ਫੁੱਟ, ਪਰ ਸਕੁਅਰ ਫੁੱਟ।
ਪਰ ਸਕੁਅਰ ਫੁੱਟ, ਠੀਕ ਹੈ ਜੀ।
ਅਗਰ ਐਵਰੇਜ ਗੱਲ ਕਰੀਏ, ਦਰਵਾਜ਼ਾ ਆਪਾਂ 20 ਫੁੱਟ ਦੀ ਐਵਰੇਜ ਲੈ ਕੇ ਚੱਲਦੇ ਹਾਂ ਇੱਕ ਘਰ ਦੇ ਵਿੱਚ।
ਹੂੰ, ਹਾਂਜੀ ਹਾਂਜੀ, ਬਿਲਕੁਲ।
ਆਪਾਂ ਐਵੇਂ ਬਾਥਰੂਮ ਦੇ ਦਰਵਾਜ਼ੇ ਦਾ ਰੇਟ ਦੱਸੀ ਚੱਲੀਏ, ਕਸਟਮਰ ਆ ਕੇ ਉਰੇ ਕੇ ਮਤਲਬ ਉਹ ਚੀਜ਼ ਬਣਦੀ ਨਹੀਂ।
ਹਾਂਜੀ
ਤਾਂ ਤੁਹਾਨੂੰ ਕਲੀਅਰ ਕਰਨਾ ਚਾਹੁੰਦਾ, ਜੋ ਐਵਰੇਜ ਹੈ ਇੱਕ ਦਰਵਾਜ਼ੇ ਦੀ 20 ਫੁੱਟ ਦੇ ਨਾਲ ਕੱਢਿਓ ਹਮੇਸ਼ਾ, ਤੋਂ 8000 ਰੁਪਏ ਦਾ ਦਰਵਾਜ਼ਾ ਇਹ ਹੋ ਗਿਆ।
ਹਾਂਜੀ
ਨੈਚੁਰਲ ਪਾਲਿਸ਼ ਕੀਤੀ ਹੋਈ ਹੈ ਦਰਵਾਜ਼ੇ ਤੇ, ਮਤਲਬ ਆਪਾਂ ਨੂੰ ਰੈਡੀ ਟੂ ਯੂਜ਼ ਮਿਲੂਗਾ।
ਜੀ।
ਬਾਕੀ ਪਾਲਿਸ਼ ਪੇਂਟ ਹੈ ਜੋ ਕਸਟਮਰ ਨੇ ਕਰਵਾਉਣਾ ਹੋਏਗਾ, ਕਿਉਂਕਿ ਇਹਦੇ ਵਿੱਚ ਬਾਅਦ ਵਿੱਚ ਰੰਦਾ ਵੀ ਲੱਗਣਾ ਹੈ।
ਓਕੇ ਜੀ। ਹਾਂਜੀ ਹਾਂਜੀ ਹਾਂਜੀ, ਜਦੋਂ ਫਿਟਿੰਗ ਕਰਨੀ ਹੁੰਦੀ ਆ ਉਦੋਂ ਥੋੜਾ ਮੋਟਾ।
ਹਾਂ, ਫਿਟਿੰਗ ਕਰਨੀ ਹੈ, ਸਾਈਜ਼ ਬਣੇਗਾ ਤਾਂ ਫਿਰ ਪੇਂਟ ਪਾਲਿਸ਼ ਇਹਦੇ ਵਿੱਚ ਹੋਏਗੀ।
ਬਿਲਕੁਲ ਜੀ।
ਬਾਕੀ ਡਿਜ਼ਾਈਨ ਇਹਦੇ ਵਿੱਚ ਲੱਖਾਂ ਹੀ ਨੇ ਆਪਣੇ ਕੋਲੇ।
ਹਾਂਜੀ।
CNC design ਮਿਲ ਜਾਣਗੇ, ਹੈਂਡਮੇਡ ਡਿਜ਼ਾਈਨ ਮਿਲ ਜਾਣਗੇ, J&B ਦੇ ਪੇਜ ਤੋਂ ਡਿਜ਼ਾਈਨ ਮਿਲ ਜਾਣਗੇ। ਬੰਦਾ ਗੂਗਲ ਕਰਕੇ ਲੈ ਕੇ ਆਏਗਾ, ਉਹ ਵੀ ਡਿਜ਼ਾਈਨ ਉਹਦੇ ਉੱਤੇ ਬਣਾ ਕੇ ਉਹਨੂੰ ਉਸ ਰੇਟ 'ਚ ਫਾਈਨਲ।
ਹੂੰ। ਬਿੰਦਲ ਜੀ, ਇੱਕ ਨਾ ਗੱਲ ਇਹ ਆ ਵੀ ਵੈਸੇ ਤਾਂ ਤੁਹਾਡੇ ਰੇਟ ਬਹੁਤ ਵਧੀਆ ਨੇ, ਪਰ ਜਦੋਂ ਬੰਦਾ 1.5 ਕਰੋੜ ਵਿਲਾ ਤੇ ਲਾਊਗਾ ਹਨਾ, ਕੋਈ ਉਹਨੂੰ ਕੁਆਲਿਟੀ ਚਾਹੀਦੀ ਹੈ, ਕੁਆਲਿਟੀ ਬਾਰੇ ਜਾਣਕਾਰੀ ਦਿਓ ਜੀ।
ਜੀ ਜੀ, ਮੋਸਟਲੀ ਆਪਾਂ ਦੇਖੋ ਚੰਡੀਗੜ੍ਹ ਸ਼ਹਿਰ 'ਚ ਬੈਠੇ ਆਂ, ਉਰੇ ਲੋਕਾਂ ਨੂੰ ਇਸ ਤਰ੍ਹਾਂ ਨਹੀਂ ਹੈ ਵੀ ਪੈਸਾ ਕਿਸੇ ਕੋਲੇ ਵੀ ਫਾਲਤੂ ਨਹੀਂ ਹੁੰਦਾ, ਬਟ ਜੋ ਬੰਦਾ ਪ੍ਰੀਮੀਅਮ ਕੁਆਲਿਟੀ ਦੇ ਵਿੱਚ ਚੀਜ਼ ਬਣਾ ਰਿਹਾ ਹੈ ਉਸ ਨੂੰ ਪਤਾ ਹੈ ਚੀਜ਼ ਕੀ ਹੈਗੀ ਹੈ।
ਹਾਂਜੀ ਹਾਂਜੀ, ਬਿਲਕੁਲ ਜੀ। ਹੂੰ, ਹਾਂਜੀ ਹਾਂਜੀ,
ਮਤਲਬ ਆ ਕੇ ਦੇਖੇਗਾ, ਉਹਨੂੰ ਪਤਾ ਹੈ ਵੀ ਲੁੱਕ ਕੀ ਆਣੀ ਹੈ। ਜੋ ਅੱਛਾ ਆਰਕੀਟੈਕਟ ਹੈਗਾ ਉਹਨੂੰ ਪਤਾ ਵੀ ਇਹ ਚੀਜ਼ ਕੀ ਹੈ, ਵੀ ਨੈਚੁਰਲ ਵੇਨੀਅਰ ਲੱਗੀ ਹੈ, ਕਿਆ ਵਰਕ ਹੋਇਆ ਹੋਇਆ ਇਹਦੇ ਤੇ।
ਬਿਲਕੁਲ। ਹੂੰ ਹੂੰ ਹੂੰ,
ਬਾਕੀ ਗਰੰਟੀ ਵਾਰੰਟੀ ਦੀ ਗੱਲ ਕਰੀਏ, 15 ਸਾਲ ਦੀ ਇਹਦੀ ਗਰੰਟੀ ਹੁੰਦੀ ਹੈ।
ਹਾਂਜੀ,
ਦਰਵਾਜ਼ਾ ਘੁੰਮ ਜੇ, ਫੁੱਲ ਜੇ, ਬੈਂਡ ਹੋ ਜੇ, 15 ਸਾਲ ਦੀ ਇਹਦੇ ਚ ਰਿਟਰਨ 'ਚ ਗਰੰਟੀ ਹੋਏਗੀ ਜੀ।
ਠੀਕ ਹੈ ਜੀ। ਹੂੰ।
ਹਾਂ, ਬਾਕੀ ਡਿਜ਼ਾਈਨ ਦੋਨਾਂ ਸਾਈਡ ਤੇ ਹੋਏਗਾ ਸੇਮ।
ਲੈ ਵੀ ਦਰਸ਼ਕੋ, ਨਜ਼ਰ ਮਾਰ ਲਓ, ਸਾਗਵਾਨ ਦਾ ਹੀ ਹੈ ਨਾ ਜੀ?
ਜੀ ਜੀ,
ਇਹ ਸਾਗਵਾਨ ਦੀ ਕੁਆਲਿਟੀ ਦੇਖੋ, ਬਿਲਕੁਲ ਐਨ ਇਹ ਕਹਿ ਸਕਦੇ ਹਾਂ ਵੀ ਐਂਡ ਵਾਲੀ ਗੱਲਬਾਤ ਆ ਗਈ ਕੁਆਲਿਟੀ ਵਾਈਜ਼। ਸਾਫ ਸਫਾਈ ਦੇਖੋ ਕੰਮ ਦੇ ਵਿੱਚ। ਇਹ ਸਰ ਤੁਹਾਡਾ ਆਪਣਾ ਸਾਰਾ ਆਪ ਤਿਆਰ ਕਰਦੇ ਹੋ ਮਟੀਰੀਅਲ?
ਜੀ, ਮੈਨੂਫੈਕਚਰਿੰਗ ਆਪਣੀ ਹੈਗੀ ਹੈ ਸਾਰੀ, ਜ਼ੀਰੋ ਪ੍ਰੋਸੈਸ ਤੋਂ ਲੈ ਕੇ ਐਂਡ ਪ੍ਰੋਸੈਸ ਤੱਕ ਮੈਨੂਫੈਕਚਰਿੰਗ ਆਪਣੀ ਹੈਗੀ।
ਹਾਂਜੀ, ਠੀਕ ਹੈ ਜੀ।
ਬਾਕੀ ਤੁਹਾਨੂੰ ਮੈਂ ਇਹਦੇ ਚ ਡਿਜ਼ਾਈਨ ਦਿਖਾ ਦਿੰਦਾ।
ਠੀਕ ਹੈ ਜੀ।
ਜਿਵੇਂ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਐਂਟਰੈਂਸ ਵਾਸਤੇ ਯੂਜ਼ ਹੁੰਦਾ, ਲੌਬੀ ਵਾਸਤੇ ਯੂਜ਼ ਹੁੰਦਾ, ਦੀਵਾਰ ਨੂੰ ਹਾਈਲਾਈਟ ਕਰਨ ਵਾਸਤੇ ਯੂਜ਼ ਹੁੰਦਾ।
ਹਾਂਜੀ।
ਇੱਕ 3D design ਹੈ ਜੋ HDHMR ਦੇ ਉੱਤੇ ਬਣਾਇਆ ਗਿਆ ਹੈ।
ਬਿਲਕੁਲ ਜੀ।
ਅਗਰ ਪ੍ਰਾਈਸ ਦੀ ਇਹਦੀ ਆਪਾਂ ਗੱਲ ਕਰ ਲੈਂਦੇ ਹਾਂ ਤਾਂ 550 ਰੁਪਏ ਸਕੁਅਰ ਫੁੱਟ ਇਹਦਾ ਪ੍ਰਾਈਸ ਹੈਗਾ।
ਲਓ ਜੀ, ਨਜ਼ਰ ਮਾਰ ਲਓ ਕੁਆਲਿਟੀ। ਆਹ ਦੇਖੋ, ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਹੈਗਾ। ਇੰਦਰ ਸਾਹਿਬ, ਆਹ ਦੇਖੋ ਜੀ, ਮੈਨੂੰ ਤਾਂ ਬਹੁਤ ਸੋਹਣੀ ਲੱਗੀ ਜੀ, ਚਮਕ ਵੀ ਵਧੀਆ ਹੈਗੀ। ਇਹ ਕੀ ਚੀਜ਼ ਹੈ ਜੀ, ਲੱਕੜ ਕਿਹੜੀ ਹੈ ਇਹ?
ਇਹ ਲੱਕੜ ਦੀ ਗੱਲ ਕਰੀਏ, ਜਰਮਨ ਪਾਈਨ ਦੀ ਲੱਕੜ ਹੈ ਜੀ ਸਾਰੀ।
ਓਕੇ।
ਹਾਂਜੀ, ਜਰਮਨ ਪਾਈਨ ਦੀ ਵੁੱਡ ਹੋਏਗੀ। ਬਾਕੀ ਵਰਕ ਜਿਹੜਾ ਹੋਏਗਾ ਇਹਦੇ ਚ ਫੁੱਲ ਵਰਕ ਹੋਏਗਾ 3D ਦਾ, 5D।
ਠੀਕ ਹੈ ਜੀ।
ਜੋ ਕਸਟਮਰ ਡਿਜ਼ਾਈਨ ਲੈ ਕੇ ਆਏਗਾ ਕਿਤੋਂ ਵੀ, ਮੈਂ ਪਹਿਲਾਂ ਵੀ ਕਹਿ ਚੁੱਕਿਆ, ਡਿਜ਼ਾਈਨ ਉਹਦਾ ਉਤਾਰ ਕੇ ਦਿੱਤਾ ਜਾਏਗਾ। ਅਗਰ ਥਿਕਨੈਸ ਦੀ ਗੱਲ ਕਰੀਏ, 42 mm ਦੀ ਇਹਦੀ ਥਿਕਨੈਸ ਹੈ।
ਠੀਕ ਹੈ ਜੀ।
ਪ੍ਰਾਈਸ ਦੀ ਗੱਲ ਕਰੀਏ, 650 ਰੁਪਏ ਸਕੁਅਰ ਫੁੱਟ ਇਹਦਾ ਪ੍ਰਾਈਸ ਹੈ ਇਹ।
ਇਹਦਾ ਜੀ?
ਹਾਂਜੀ, 3D 5D ਦੇ ਵਿੱਚ ਕਨਸੈਪਟ ਹੈ ਇਹ। ਪਹਿਲਾਂ ਆਪਾਂ ਦੇਖ ਰਹੇ ਸੀ 2D ਦੇ ਵਿੱਚ।
ਬਿਲਕੁਲ ਜੀ।
ਠੀਕ ਹੈ, ਬਾਕੀ ਇਹਦੇ ਵਿੱਚ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ। ਹੋਰ ਇਸ ਤੋਂ ਇਲਾਵਾ ਤੁਸੀਂ ਜੇ ਹਾਂ, ਬਿਲਕੁਲ ਸੇਮ ਰੇਟ ਦੇ ਨੇ ਜੀ ਇਹ।
ਸੇਮ ਰੇਟ ਦੇ ਨੇ ਜੀ?
ਠੀਕ ਹੈ, ਜੋ ਪੇਂਟ ਪੋਲਿਸ਼ ਹੈ ਕਸਟਮਾਈਜ਼ ਹੈ ਜੀ, ਕਸਟਮਰ ਨੇ ਜੋ ਆਪਣੇ ਮੁਤਾਬਿਕ, ਆਰਕੀਟੈਕਟ ਮੁਤਾਬਿਕ ਜਿਸ ਜਿਹੜਾ ਰੂਪ ਦੇਣਾ ਚਾਹੁੰਦਾ ਉਹ ਦੇ ਸਕਦਾ ਹੈ।
ਨਹੀਂ, ਇਹਦੇ ਵਿੱਚ ਇਨਕਲੂਡ ਆ ਜਾਂ ਵੱਖਰਾ ਗਾ ਜੀ ਕਸਟ?
ਨਹੀਂ, ਪੇਂਟ ਪੋਲਿਸ਼ ਵੱਖਰਾ, ਮੈਂ ਪਹਿਲਾਂ ਕਹਿ ਰਿਹਾ, ਪੇਂਟ ਪੋਲਿਸ਼ ਦੀ ਉਹ ਪਿਕਚਰ ਲੈ ਕੇ ਜਾ ਸਕਦਾ, ਕਿਉਂਕਿ ਪੇਂਟ ਪੋਲਿਸ਼ ਬਾਅਦ ਵਿੱਚ ਹੀ ਕਰਵਾਉਣ ਦਾ ਫਾਇਦਾ ਕਸਟਮਰ ਨੂੰ।
ਬਿਲਕੁਲ ਜੀ, ਹਾਂਜੀ।
ਪਹਿਲਾਂ ਕਰਵਾਏਗਾ, ਰੰਦਾ ਲੱਗਣਾ ਹਜੇ ਇਹਦੇ ਤੇ, ਕਾਰਪੈਂਟਰ ਨੇ ਵਰਕ ਕਰਨਾ ਇਹਦੇ ਉੱਤੇ, ਤਾਂ ਮਤਲਬ ਕਿਤੇ ਨਾ ਕਿਤੇ ਉਹ ਪੈਚ ਵਰਕ ਲੱਗੇਗਾ ਬਾਅਦ ਚੋਂ ਕੀਤਾ ਹੋਇਆ।
ਹਾਂਜੀ ਹਾਂਜੀ। ਸਾਈਜ਼ ਦਾ ਵੀ ਥੋੜਾ ਮੋਟਾ ਇੱਧਰ ਕਰਨਾ ਪੈਂਦਾ ਹੁੰਦਾ ਇੰਚਾਂ ਦੇ ਵਿੱਚ।
ਹਾਂ, ਸਾਈਜ਼ ਮਾੜਾ ਮੋਟਾ ਟਾਈਮ ਤੇ ਹੀ ਫਿਟਿੰਗ ਹੋਏਗੀ।
ਹਾਂਜੀ ਹਾਂਜੀ, ਬਿਲਕੁਲ ਜੀ।
ਬਾਕੀ ਇਹਦੇ ਵਿੱਚ ਡਬਲ ਪੱਲੇ ਚ ਆ ਗਿਆ ਤੁਹਾਡਾ 3D ਦਾ ਡਿਜ਼ਾਈਨ ਹੈ
ਇਹ ਮੇਨ ਐਂਟਰੈਂਸ ਤੇ ਜੇ ਦੇਖਿਆ ਜਾਵੇ ਬਹੁਤ ਘੈਂਟ ਚੀਜ਼ ਲੱਗੂ ਨਾ ਜੀ।
ਜੀ। ਮੇਨ ਐਂਟਰੈਂਸ ਵਾਸਤੇ ਹੈਗਾ, ਲੱਕੜ ਦੇ ਉੱਤੇ ਬਣਾਇਆ ਹੋਇਆ ਹੈ, ਮਰਿੰਡੀ ਦੀ ਲੱਕੜ ਹੈ ਪੂਰੀ ਦੀ ਪੂਰੀ। ਠੀਕ ਹੈ ਜੀ, ਰੇਟ ਦੀ ਗੱਲ ਕਰੀਏ, 600 ਰੁਪਏ ਸਕੁਅਰ ਫੁੱਟ ਰੇਟ ਹੈ। ਡਿਜ਼ਾਈਨ ਇਹਦੇ ਵਿੱਚ ਵੀ ਕਸਟਮਰ ਕੋਈ ਵੀ ਬਣਵਾ ਸਕਦਾ।
ਠੀਕ ਹੈ ਜੀ।
ਹੁਣ ਆਪਾਂ ਗੱਲ ਕਰ ਲੈਂਦੇ ਹਾਂ ਰੈਡੀ ਟੂ ਯੂਜ਼ ਦੀ, ਵੀ ਮਤਲਬ ਪੇਂਟ ਪੋਲਿਸ਼ ਨਾ ਕਰਵਾਉਣਾ ਪਵੇ ਜਿਨ੍ਹਾਂ ਨੇ।
ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ, ਉਹਨਾਂ ਤੇ ਵੀ ਆਪਣੇ ਕੋਲੇ ਕਨਸੈਪਟ ਹੈਗਾ। ਮਾਈਕਾ ਡੋਰ ਮਿਲ ਜਾਣਗੇ ਤੁਹਾਨੂੰ ਉਹਦੇ ਵਿੱਚ, ਟੀਕ ਵੀ ਨਹੀਂ, ਮਤਲਬ ਮਾਈਕਾ ਦੇ ਸਕਿਨ ਡੋਰ ਮਿਲ ਜਾਣਗੇ, PVC ਦੇ ਡੋਰ ਮਿਲ ਜਾਣਗੇ। ਹੁਣ ਇਹ ਤੁਸੀਂ ਦੇਖ ਸਕਦੇ ਹੋ, ਬਿਲਕੁਲ ਹੀ ਲਗਜ਼ਰੀ ਡੋਰ ਹੈ 5D design ਦੇ ਵਿੱਚ, 650 ਰੁਪਏ ਸਕੁਅਰ ਫੁੱਟ ਦੇ ਵਿੱਚ।
ਜੀ।
ਬਾਕੀ ਅੱਗੇ ਕਸਟਮਰ ਨੇ ਸਾਗਵਾਨ ਦੇ ਲੈਣੇ ਹੈ, ਅੱਗੇ ਵੁੱਡ ਆਪਸ਼ਨ ਆ ਜਾਏਗੀ।
ਠੀਕ ਹੈ ਜੀ। ਠੀਕ ਹੈ ਜੀ।
ਸਾਗਵਾਨ ਦੇ ਦਰਵਾਜ਼ੇ ਨੇ ਜੀ ਇਹ। ਇਹ ਦੇਖੋ ਮਰਿੰਡੀ ਦਾ ਜੀ, ਇਹ ਮਰਿੰਡੀ ਦਾ, ਮਰਿੰਡੀ ਦੇ ਉੱਤੇ ਵਰਕ ਕੀਤਾ ਹੋਇਆ ਪੂਰਾ ਪੂਰਾ ਵੁੱਡ ਦੇ ਉੱਤੇ
ਓਕੇ ਜੀ। ਸਰ, ਆਹ ਚੀਜ਼ ਮੈਨੂੰ ਬਹੁਤ ਜਚੀ ਜੀ। ਵੱਡੀ ਗੱਲ ਮਰਿੰਡੀ ਤੇ ਇੰਨਾ ਵਧੀਆ ਡਿਜ਼ਾਈਨ ਬਣਿਆ ਹੋਇਆ, ਮੇਰੇ ਖਿਆਲ 'ਚ ਇਹ ਬਜਟ ਵੀ ਜਾਇਜ਼ ਹੋਊਗਾ ਹਨਾ ਜੀ?
ਜੀ। ਜੀ,
ਘੈਂਟ।
600 ਰੁਪਏ ਸਕੁਅਰ ਫੁੱਟ, ਓਨਲੀ 600 ਰੁਪਏ ਸਕੁਅਰ ਫੁੱਟ ਮਰਿੰਡੀ।
ਅੱਛਾ ਜੀ,
ਪਾਈਨ ਲਓਗੇ, ਫੁੱਲ ਵਰਕ ਪਾਈਨ ਤੇ ਵੀ ਕੀਤਾ, ਇਹੀ ਵਰਕ ਪਾਈਨ ਤੇ ਵੀ ਕਰ ਦਾਂਗੇ। ਤੁਸੀਂ ਇਹ ਦੇਖ ਸਕਦੇ ਹੋ ਪਾਈਨ ਤੇ ਵਰਕ ਕੀਤਾ ਹੋਇਆ। ਕਸਟਮਰ ਨੂੰ ਜਦੋਂ ਦਰਵਾਜ਼ਾ ਮਿਲੂਗਾ ਇਸ ਕੰਡੀਸ਼ਨ ਦੇ ਵਿੱਚ ਮਿਲੇਗਾ। ਤੁਸੀਂ ਕੰਡੀਸ਼ਨ ਦੇਖ ਸਕਦੇ ਹੋ ਦਰਵਾਜ਼ੇ ਦੀ, ਸਿਰਫ ਪੇਂਟ ਪੋਲਿਸ਼ ਦਾ ਵਰਕ ਕਰਨਾ, ਬਾਕੀ ਅਦਰਵਾਈਜ਼ ਸਾਰਾ ਵਰਕ ਇਹਦੇ ਉੱਤੇ 3D 5D according to customer.
ਠੀਕ ਹੈ ਜੀ।
ਇਹ ਮਰਿੰਡੀ ਦਾ ਡਿਜ਼ਾਈਨ ਆ ਗਿਆ।
ਓਕੇ।
ਜੇ ਇਹੀ ਡਿਜ਼ਾਈਨ ਤੁਸੀਂ ਪਾਈਨ ਦੇ ਉੱਪਰ ਲੈਣਾ, 500 ਰੁਪਏ ਸਕੁਅਰ ਫੁੱਟ ਦੇ ਵਿੱਚ ਲੈਣਾ, 500 ਰੁਪਏ ਸਕੁਅਰ ਫੁੱਟ ਦੇ ਵਿੱਚ ਵੀ ਮਿਲ ਜਾਏਗਾ
ਲਓ ਜੀ, ਨਜ਼ਰ ਮਾਰ ਲਓ ਵੀਰੋ। ਗੱਲ ਇਹ ਆ ਵੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਬਹੁਤ ਘੈਂਟ ਕੁਆਲਿਟੀ ਵਾਲੇ ਦਰਵਾਜ਼ੇ ਨੇ, ਤੁਸੀਂ ਆਪ ਦੇਖ ਸਕਦੇ ਹੋ, ਸਾਹਮਣੇ ਆ ਬਿਲਕੁਲ ਤੁਹਾਡੇ।
ਜੀ। ਇਸ ਕੰਡੀਸ਼ਨ ਦੇ ਵਿੱਚ ਦਰਵਾਜ਼ਾ ਕਸਟਮਰ ਨੂੰ ਮਿਲੇਗਾ ਜੀ। ਜਦੋਂ ਕੰਡੀਸ਼ਨ ਹੈ, ਇਹ ਪੂਰਾ ਦਾ ਪੂਰਾ ਵਰਕ ਜਿਹੜਾ ਹੈਗਾ ਲੱਕੜ ਦੇ ਉੱਤੇ ਕੀਤਾ ਗਿਆ ਹੈ।
ਠੀਕ ਹੈ ਜੀ। ਹੂੰ,
ਗਰੰਟੀ ਹੋਏਗੀ ਦਰਵਾਜ਼ਾ ਸਾਡਾ ਖੁੱਲ ਜੇ, ਬੈਂਡ ਹੋ ਜੇ, ਕਿਉਂਕਿ ਮੋਸਟਲੀ ਕੀ ਪ੍ਰੋਬਲਮ ਰਹਿੰਦੀ ਹੈ, ਡਿਜ਼ਾਈਨ ਤਾਂ ਹਰ ਕਿਤੇ ਬਣ ਜਾਂਦੇ ਨੇ ਪਰ ਉਹ ਦਰਵਾਜ਼ਾ ਖੁੱਲਦੇ ਰਹਿੰਦੇ ਨੇ।
ਠੀਕ ਹੈ ਜੀ। ਹੂੰ, ਬਿਲਕੁਲ ਜੀ। ਠੀਕ ਹੈ ਜੀ। ਮੰਨ
ਉਹਨਾਂ ਚੀਜ਼ਾਂ ਦੀ ਸਾਡੀ ਗਰੰਟੀ ਰਹੇਗੀ, ਦਰਵਾਜ਼ਾ ਖੁੱਲ ਜੇ, ਬੈਂਡ ਹੋ ਜੇ ਜਾਂ ਦੀਮਕ ਲੱਗ ਜੇ ਕਿਸੇ ਵੀ ਤਰੀਕੇ ਦੀ। ਠੀਕ ਹੈ, ਇਹ ਵੀ ਪਾਈਨ ਦੇ ਵਿੱਚ ਵਰਕ ਕੀਤਾ ਹੋਇਆ ਹੈ, 500 ਰੁਪਏ ਸਕੁਅਰ ਫੁੱਟ ਹੈ। ਡਿਜ਼ਾਈਨ ਇਹਦੇ ਵਿੱਚ ਵੀ ਡਿਫਰੈਂਟ ਤੁਸੀਂ ਬਣਵਾ ਸਕਦੇ ਹੋ।
ਲਓ ਜੀ, ਵਾਹ ਵੀ ਬਹੁਤ ਸੋਹਣੇ ਡਿਜ਼ਾਈਨ, ਬਹੁਤ ਸੋਹਣੇ ਨੇ ਤੁਹਾਡੇ ਸਰ।
ਜੀ, ਡਿਜ਼ਾਈਨ ਪਾਈਨ, ਸਾਗਵਾਨ, ਮਰਿੰਡੀ। ਇਸ ਤੋਂ ਇਲਾਵਾ ਤੁਸੀਂ WPC ਤੇ ਡਿਜ਼ਾਈਨ ਬਣਵਾਉਣਾ ਹੈ, WPC ਦਾ ਡਿਜ਼ਾਈਨ ਹੈ, 600 ਰੁਪਏ ਸਕੁਅਰ ਫੁੱਟ 'ਚ ਇਹ ਮਿਲੇਗਾ।
ਹੂੰ, ਠੀਕ ਹੈ ਜੀ।
ਇਹ ਪਲਾਸਟਿਕ ਫੋਮ ਦੀ ਮਟੀਰੀਅਲ ਹੁੰਦਾ ਹੈ, ਮਤਲਬ ਹਰ ਵਕਤ ਪਾਣੀ 'ਚ ਰਹਿਣਾ ਹੈ ਜਾਂ ਉੱਪਰ ਆਪਾਂ ਛੱਤ ਤੇ ਕਹਿ ਦਿੰਦੇ ਹਾਂ ਲਗਾ ਲੈਣਾ, ਜੋ ਦਰਵਾਜ਼ਾ ਬਾਹਰ ਰਹਿੰਦਾ, ਧੁੱਪ ਵੀ ਪੈਂਦੀ ਹੈ, ਉਹਦੇ ਵਾਸਤੇ WPC ਸਭ ਨਾਲੋਂ ਬੈਸਟ ਹੈ, ਜੋ ਕਿ ਵੁੱਡ ਪਲਾਸਟਿਕ ਦਾ ਕੰਪੋਜ਼ਿਟ ਹੈ।
ਓਕੇ ਜੀ। ਠੀਕ ਹੈ। ਹਾਂਜੀ ਹਾਂਜੀ। ਮੰਨ ਲਓ ਧੁੱਪ ਦੇ ਵਿੱਚ ਜਿੱਥੇ ਕੋਈ ਹੋਰ ਦਿੱਕਤ ਆਉਣੀ ਹੈ, ਇਹਨੇ ਉੱਥੇ ਕੱਟਣਾ, ਹਨਾ ਜੀ?
ਜੀ, ਇਹ ਪਲਾਸਟਿਕ ਹੈ, ਮਤਲਬ ਇਹਦਾ ਮਤਲਬ ਹੀ WPC ਦਾ ਵੁੱਡ ਪਲਾਸਟਿਕ ਦਾ ਕੰਪੋਜ਼ਿਟ ਹੈ।
ਠੀਕ ਹੈ ਜੀ। ਠੀਕ ਹੈ ਜੀ।
ਇਹ ਸਾਗਵਾਨ ਦੇ ਵਿੱਚ ਆ ਗਿਆ ਜੀ।
ਹੂੰ,
ਸਾਗਵਾਨ ਦੀ ਅਗਰ MP ਦੀ ਗੱਲ ਕਰ ਲਈਏ ਆਪਾਂ, ਕਿਉਂਕਿ ਬਾਰ-ਬਾਰ ਮੈਂ MP ਬੋਲ ਰਿਹਾ ਕਿਤੇ ਨਾ ਕਿਤੇ, ਸਾਗਵਾਨ ਤਾਂ ਹਰ ਇੱਕ ਕੋਈ ਸਾਗਵਾਨ ਕਹਿ ਦਿੰਦਾ, ਬਟ MP ਦਾ ਮਤਲਬ ਜੋ MP ਦੀ ਹੈ।
ਹਾਂਜੀ ਹਾਂਜੀ, ਬਿਲਕੁਲ। ਓਕੇ ਜੀ।
ਹਾਂ, MP ਦੀ ਸਾਗਵਾਨ ਹੋਏਗੀ, 800 ਰੁਪਏ ਦਾ ਸਕੁਅਰ ਫੁੱਟ ਪ੍ਰਾਈਸ ਹੋਏਗਾ।
ਹੂੰ,
ਕਸਟਮਰ ਨੇ ਮਤਲਬ ਰਿਟਰਨ ਦੇ ਵਿੱਚ ਲੈਣਾ MP ਦਾ, ਅਸੀਂ ਉਹ ਵੀ ਦੇ ਮਤਲਬ ਕਸਟਮਰ ਲੈ ਸਕਦਾ, ਕੋਈ ਦਿੱਕਤ
ਆਪਾਂ ਪੰਜਾਬੀ 'ਚ ਇਹ ਕਹਿ ਸਕਦੇ ਹਾਂ ਵੀ ਇੰਡੀਆ ਦੀ ਜਿਹੜੀ ਟੌਪ ਦੀ ਸਾਗਵਾਨ ਆ, MP ਬਸ ਉਹਨੂੰ ਕਹਿ ਰਹੇ ਹਾਂ ਆਪਾਂ, ਹਨਾ ਜੀ?
ਜੀ। ਟੌਪ ਜੀ, ਕਿਉਂਕਿ ਸਾਗਵਾਨ ਤਾਂ 1500-1600 ਰੁਪਏ ਫੁੱਟ ਤੋਂ ਸਟਾਰਟ ਹੋ ਜਾਂਦੀ ਹੈ, MP ਦਾ ਰੇਟ ਜਾਂਦਾ 5000 5200 ਤੱਕ, ਜੋ ਵਧੀਆ MP।
okay Okay ਜੀ, ਓਕੇ ਜੀ।
ਹਾਂਜੀ, ਬਾਕੀ ਤੁਸੀਂ ਇਹ ਪ੍ਰੋਪਰ ਸਾਗਵਾਨ ਦਾ ਦਿੱਲਾ ਵਰਕ ਹੈ, ਹੈਂਡਮੇਡ ਵਰਕ ਕੀਤਾ ਹੋਇਆ ਹੈ, ਦੋਨੇ ਦੋਨੇ ਸਾਈਡ ਤੇ ਹੀ ਡਿਜ਼ਾਈਨ ਹੋਏਗਾ।
ਹੂੰ
ਠੀਕ ਹੈ ਜੀ।
ਸਰ, ਇੱਕ ਗੱਲ ਦੱਸੋ, ਇਹ ਵਿੱਚ ਹੀ ਕੀਤਾ ਹੋਇਆ ਹੈਗਾ ਜੀ?
ਹਾਂ, ਇਹ ਵਿੱਚੋਂ ਹੀ ਡਿਜ਼ਾਈਨ ਰੂਟਰ ਘੁਮਾਇਆ ਹੋਇਆ ਹੈ, ਅਲੱਗ ਤੋਂ ਗੋਲਾ ਵਰਕ ਨਹੀਂ ਕੀਤਾ ਹੋਇਆ।
ਓਕੇ ਓਕੇ ਜੀ, ਓਕੇ, ਵਿੱਚੋਂ ਕੱਢੇ ਹੋਏ ਨੇ ਦਿੱਲੇ ਜੀ।
ਹਾਂ, ਹਾਂਜੀ ਜੀ, ਦਿੱਲਾ ਵਿੱਚੋਂ ਕੱਢਿਆ ਹੋਇਆ ਹੈਗਾ, ਦੋਨੇ ਸਾਈਡ ਤੇ ਤੁਹਾਨੂੰ ਸੇਮ ਡਿਜ਼ਾਈਨ ਮਿਲੇਗਾ।
ਠੀਕ ਹੈ। ਓਕੇ ਬਿੰਦਲ ਸਾਹਿਬ, ਆਹ ਚੀਜ਼ ਮੈਂ ਤਾਂ ਪਹਿਲੀ ਵਾਰ ਦੇਖ ਰਿਹਾ। ਦੇਖੋ, ਮੈਨੂੰ ਲੱਗਦਾ ਵੀ ਸਾਡੇ ਏਰੀਏ 'ਚ ਵੀ ਹੈ ਘੱਟ ਆਈ ਆ, ਆਈ ਤਾਂ ਹੋਊਗੀ। ਜਿਹੜੇ ਪ੍ਰੀਮੀਅਮ ਆ, ਜਿਹੜੇ ਪਸੰਦ ਆ, ਮਤਲਬ ਕਿ ਘੈਂਟ ਚੀਜ਼ਾਂ ਨੂੰ ਪਸੰਦ ਕਰਦੇ ਨੇ, ਹੋ ਸਕਦਾ ਉਹਨਾਂ ਦੇ ਹੋਵੇ, ਪਰ ਮੈਂ ਪਹਿਲੀ ਵਾਰ ਦੇਖ ਰਿਹਾ। ਹੈ ਕੀ ਹੈ ਜੀ ਇਹ?
ਨਹੀਂ, ਤੁਹਾਡੇ ਏਰੀਆ 'ਚ ਵੀ ਅਸੀਂ ਬਹੁਤ ਸਪਲਾਈ ਕੀਤੀ ਹੈ ਜੀ, ਮਤਲਬ ਅੱਜ ਵੀ ਜਾਰੀ ਹੈ।
ਅੱਛਾ ਜੀ। ਹੂੰ,
ਇਹਨੂੰ WPC ਦੀ ਚੌਕਟ ਹੈਗੀ ਹੈ ਜੀ ਇਹ।
ਹਾਂਜੀ।
WPC ਦਾ ਮਤਲਬ ਹੋ ਗਿਆ ਵੁੱਡ ਪਲਾਸਟਿਕ ਦਾ ਕੰਪੋਜ਼ਿਟ। ਠੀਕ ਹੈ ਜੀ, WPC ਦੀ ਚੌਕਟ ਹੈ, ਇਹਦੇ ਵਿੱਚ ਵੱਖਰੋ ਵੱਖਰੀ ਸਾਈਜ਼ ਨੇ, ਜਿਵੇਂ ਤੁਸੀਂ ਦੇਖ ਸਕਦੇ ਹੋ 3-2 ਹੈ।
ਓਕੇ ਜੀ। ਹੂੰ ਹੂੰ,
ਇਹਦੇ ਰੇਟ ਦੀ ਗੱਲ ਕਰੀਏ 150 ਰੁਪਏ ਰਨਿੰਗ ਫੁੱਟ। ਜਿਹੜੇ ਪਹਿਲਾਂ ਆਪਣੇ ਦਰਵਾਜ਼ੇ ਚੱਲ ਰਹੇ ਸੀ, ਉਹ ਚੱਲ ਰਹੇ ਸੀ ਸਕੁਅਰ ਫੁੱਟ 'ਚ, ਇਹ ਆ ਗਈ ਰਨਿੰਗ ਫੁੱਟ 'ਚ।
ਹਾਂਜੀ। ਇਹ ਰਨਿੰਗ ਫੁੱਟ ਦੇ ਵਿੱਚ ਹੈ ਜੀ।
ਜਿਵੇਂ ਜਿਵੇਂ ਉਹਦਾ ਸਾਈਜ਼ ਮੋਟੀ ਹੁੰਦੀ ਜਾਊਗੀ, ਉਵੇਂ ਉਵੇਂ ਕੋਸਟਿੰਗ ਉਹਦੀ ਇਨਕਰੀਜ਼ ਜਾਂ ਡਿਕਰੀਜ਼ ਹੁੰਦੀ ਜਾਊਗੀ, ਘਟਦੀ ਵੱਧਦੀ ਜਾਊਗੀ।
ਹਾਂਜੀ। ਓਕੇ ਜੀ, ਠੀਕ ਹੈ ਜੀ।
ਇਹ 150 ਰੁਪਏ ਸਕੁਅਰ ਫੁੱਟ, 4.5 ਆ ਗਿਆ 200 ਰੁਪਏ ਸਕੁਅਰ ਫੁੱਟ, 5.5 ਆ ਗਿਆ 230 ਰੁਪਏ, 6.5 ਆ ਗਿਆ 280 ਡਬਲ ਪਤਾਮ 6.5, 280 ਸਿੰਗਲ ਪਤਾਮ 280 ਰੁਪਏ ਜੀ।
ਹੂੰ,
ਅੱਗੇ ਫਿਰ 10.5 ਆ ਗਿਆ ਜੀ, ਇਹ 'ਚ 10.5 ਹੈਗਾ 550।
ਓਕੇ ਜੀ।
ਹਾਂਜੀ,
ਅੱਛਾ, ਇੰਨੀ ਚੌੜੀ ਫਿਰ ਇਹ ਕਿੱਥੇ ਸੈੱਟ ਹੁੰਦੀ ਹੈ ਜੀ?
10.5, 12.5, ਮਤਲਬ ਇਹਦੇ ਨਾਲ ਜਿੰਨੀ ਚੌਕਟ ਮੋਟੀ ਲਗਾਵਾਂਗੇ ਗ੍ਰੇਸ ਜ਼ਿਆਦਾ ਆਉਂਦੀ ਹੈ, ਐਂਟਰੈਂਸ ਤੇ ਯੂਜ਼ ਆਉਂਦਾ ਜੀ।
ਹਾਂਜੀ ਹਾਂ, ਬਿਲਕੁਲ ਜੀ।
ਹਾਂ,
ਹਾਂ, ਐਂਟਰੀ ਗੇਟਾਂ ਲਈ ਉਹ ਜ਼ਿਆਦਾ ਬੈਸਟ ਹੋਊਗੀ, ਬਾਕੀ ਆਹ ਜਿੱਥੇ ਮਰਜੀ।
ਬਾਕੀ ਅੰਦਰ ਅਕੋਰਡਿੰਗ ਟੂ ਬਜਟ, ਇਹਦੇ ਵਿੱਚ ਜਿਹੜਾ ਕਸਟਮਰ ਲੈਂਥ ਕਹੂਗਾ 8 ਫੁੱਟੀ, 10 ਫੁੱਟੀ, 9 ਫੁੱਟੀ, ਜਿਸ ਤਰੀਕੇ ਦੀ ਕਹੂਗਾ ਉਸ ਤਰੀਕੇ ਦੀ ਹੀ ਆਪਾਂ ਬਣਾ ਕੇ ਦੇ ਦਾਂਗੇ।
ਹਾਂਜੀ ਹਾਂਜੀ।
ਬਾਕੀ ਮੈਂ ਇੱਕ ਕਨਫਿਊਜ਼ਨ ਦੂਰ ਕਰਨਾ ਚਾਹੁੰਦਾ ਹਮੇਸ਼ਾ ਕਸਟਮਰ ਦਾ, ਇਹੀ ਸਵਾਲ ਹੁੰਦਾ ਹੈ ਵੀ ਇਹਨੂੰ ਫਿੱਟ ਕਿਵੇਂ ਕੀਤਾ ਜਾਵੇ, ਇਹਨੂੰ ਲਗਾਇਆ ਕਿਵੇਂ ਜਾਵੇ। ਬਿਲਕੁਲ ਆਸਾਨ ਤਰੀਕਾ ਹੈ, ਜਿਵੇਂ ਲੱਕੜ ਨੂੰ ਆਪਾਂ ਫਿੱਟ ਕਰਦੇ ਹਾਂ ਆਰੀ ਲਗਾ ਕੇ ਜਾਂ ਫੈਵੀਕੋਲ ਲਗਾ ਕੇ, ਬਟ ਨੇਲ ਦੀ ਜਗ੍ਹਾ ਇਹਦੇ ਵਿੱਚ ਇੱਕ ਸਿਰਫ ਸਕਰੂ ਦਾ ਫਰਕ ਹੈ, ਸਕਰੂ ਲੱਗੇਗਾ, ਮੇਖ ਦੀ ਜਗ੍ਹਾ ਸਕਰੂ ਲੱਗੇਗਾ, ਬਾਕੀ ਸਾਰਾ ਵਰਕ ਐਜ਼ it is ਲੱਕੜ ਦੀ ਤਰ੍ਹਾਂ ਹੀ ਹੋਏਗਾ।
ਠੀਕ ਹੈ ਜੀ। ਲੈ ਵੀ ਮਿੱਤਰੋ, ਨਵੀਂ ਚੀਜ਼ ਲਿਆਤੀ ਤੁਹਾਨੂੰ। ਕਈ ਵੀਰਾਂ ਨੇ ਤਾਂ ਲੱਗੀ ਹੋਊਗੀ ਲਾਜ਼ਮੀ, ਪਰ ਮੇਰੀ ਨਜ਼ਰ ਦੇ ਵਿੱਚ ਬਹੁਤ ਵੀਰਾਂ ਲਈ ਇਹ ਨਵੀਂ ਚੀਜ਼ ਆ, ਵਰਤ ਕੇ ਜ਼ਰੂਰ ਦੇਖਿਓ।
ਜੀ, ਇਹਦੇ ਚ 25 ਸਾਲ ਦੀ ਇਹਨੂੰ ਸਿਉਂਕ ਲੱਗ ਜੇ, ਕੁਝ ਵੀ ਹੋ ਜਾਏ ਜੀ, 25 ਸਾਲ ਦੀ ਗਾਰੰਟੀ ਹੈ। ਤੁਸੀਂ ਚੱਕ ਕੇ ਦੇਖੋ, ਬਹੁਤ ਜ਼ਿਆਦਾ ਹੈਵੀ ਪ੍ਰੋਡਕਟ ਹੈਗਾ। ਆਪਣੀ ਜਿਹੜੀ ਚੌਕਠ ਦਾ ਵਜ਼ਨ ਹੈਗਾ ਨਾ ਜੀ, 6 2.5 ਦਾ 1 ਕਿਲੋ 400 ਗ੍ਰਾਮ ਆਏਗਾ। ਇਹ ਹਿਸਾਬ ਨਾਲੋਂ ਬੈਟਰ ਆਪਣੀ ਕੁਆਲਿਟੀ ਹੈ।
ਮੈਂ ਆਹ 20 ਕਿਲੋ ਦੀ ਹੈਗੀ ਆ ਮੇਰੇ ਹਿਸਾਬ ਨਾਲ, ਹਨਾ ਜੀ?
1 ਫੁੱਟ।
15 ਤੋਂ 20 ਕਿਲੋ ਦੀ ਆ।
ਜੀ, ਆਪਾਂ ਇਹਨੂੰ ਕੈਲਕੂਲੇਟ ਕਰਦੇ ਹਾਂ, ਜਿਹੜਾ 1 ਫੁੱਟ ਦਾ ਵਜ਼ਨ ਹੈਗਾ ਆਪਣਾ 2 ਕਿਲੋ 400 ਗ੍ਰਾਮ ਹੈ। ਇਹ ਕਿੰਨੇ ਫੁੱਟ ਹੋ ਗਿਆ? ਮਤਲਬ 2 ਬਾਈ 3 ਫੁੱਟ, 2 2 3 3 ਫੁੱਟ ਇੱਧਰ ਲੱਗ ਗਿਆ ਜੀ ਤੇ 1.5 ਫੁੱਟ ਇੱਧਰ ਲੱਗ ਗਿਆ, ਉਸ ਹਿਸਾਬ ਨਾਲ ਵਜ਼ਨ ਕੈਲਕੂਲੇਟ ਹੋ ਜਾਏਗਾ ਜੀ।
ਬਿਲਕੁਲ ਹੈਵੀ ਆ ਪੂਰੀ ਚੀਜ਼, ਪੂਰੀ ਘੈਂਟ ਆ ਜੀ। ਬਾਕੀ ਗਾਰੰਟੀ ਇਹ ਕਹਿੰਦੇ 25 ਸਾਲ ਦੀ ਆ, ਚਾਹੇ ਸਿਉਂਕ ਸਿਉਂਕ ਵੀ ਨਹੀਂ ਲੱਗਣੀ ਹੈ ਜੀ।
ਸਿਉਂਕ ਨਹੀਂ ਲੱਗਣੀ, ਪਾਣੀ ਨਾਲ ਨਹੀਂ ਕੁਝ ਹੋਣਾ ਜੀ, ਧੁੱਪ ਨਾਲ ਨਹੀਂ ਕੁਝ ਹੋਣਾ, ਮਤਲਬ ਕੋਈ ਕਿਸੇ ਚੀਜ਼ ਨਾਲ ਕੋਈ ਇਫੈਕਟ ਨਹੀਂ ਆਇਆ ਇਸ।
ਲੈ ਵੀ ਮਿੱਤਰੋ, ਗੱਲ ਐ ਆ ਵੀ ਤੁਸੀਂ ਲੱਖਾਂ ਰੁਪਏ ਜਦੋਂ ਕੋਠੀ ਤੇ ਲਾਉਣਾ, ਇਹੋ ਜਿਹੀਆਂ ਚੀਜ਼ਾਂ ਜ਼ਰੂਰ ਵਰਤਿਆ ਕਰੋ, ਕਿਉਂਕਿ ਇਹ ਇੱਕ ਤਾਂ ਲੰਬ ਸਮ ਨੇ, ਦੂਜੀ ਆ ਸੋਹਣੀਆਂ ਨੇ, ਨਵੀਂ ਚੀਜ਼, ਨਵੀਂ ਲੁੱਕ ਬਹੁਤ ਘੈਂਟ ਲੱਗਦੀ ਹੁੰਦੀ ਆ। ਅੱਛਾ ਬਿੰਦਲ ਸਾਹਿਬ, ਇੱਕ ਗੱਲ ਦੱਸੋ ਵੀ ਆਉਣਾ ਕਿੱਥੇ ਪਊਗਾ ਜੀ?
ਇਹ ਜੇ ਆਪਾਂ ਨੂੰ ਆਉਣਾ ਜੀ, ਹੈੱਡ ਆਫਿਸ ਆਪਣਾ ਜੀਰਕਪੁਰ ਹੈਗਾ। ਜੀਰਕਪੁਰ ਸ਼ਿਮਲਾ ਕਾਲਕਾ ਹਾਈਵੇ।
ਠੀਕ ਹੈ ਜੀ।
J&B ਕਰਕੇ ਤੁਸੀਂ J&B ਡੋਰ ਕਰਕੇ ਸਰਚ ਮਾਰੋਗੇ ਗੂਗਲ ਤੇ, ਬੜਾ ਈਜ਼ੀਲੀ ਮਿਲ ਜੂਗਾ।
ਓਕੇ ਜੀ।
ਅਦਰਵਾਈਜ਼ ਜੋ ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਲੋਕੇਸ਼ਨ ਮੰਗਾਣੀ ਹੈ, WhatsApp ਤੇ ਲੋਕੇਸ਼ਨ ਵੀ ਮੰਗਵਾ ਸਕਦੇ ਹੋ। ਬਾਕੀ ਸ਼ਿਮਲਾ ਕਾਲਕਾ ਹਾਈਵੇ ਤੇ ਹੈ ਜੀ ਇਹ, ਬਿਲਕੁਲ ਜੀਰਕਪੁਰ ਦੇ ਵਿੱਚ ਔਨ ਰੋਡ ਪਏਗਾ। ਬੜਾ ਈਜ਼ੀ ਹੈ ਇਹਨੂੰ ਮਤਲਬ ਸਰਚ ਕਰਨਾ।
ਬਲਟਾਣੇ ਵਾਲੀਆਂ ਬੱਤੀਆਂ ਤੋਂ ਥੋੜਾ ਜਿਹਾ ਪਹਿਲਾਂ, ਹਨਾ ਜੀ?
ਜੀ, ਬਲਟਾਣਾ ਕੇਰੀਏ ਦੀਆਂ ਲਾਈਟਾਂ।
ਓਕੇ ਜੀ। ਲਓ ਜੀ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਵੀਰੋ, ਕਿਉਂਕਿ ਮੈਨੂੰ ਲੱਗਦਾ ਵੀ ਇੱਥੇ ਹਰੇਕ ਬੰਦੇ ਦੀ ਪਸੰਦ ਪਈ ਆ ਤੇ ਹਰ ਇੱਕ ਲਈ ਜਾਇਜ਼ ਬਜਟ ਦੇ ਵਿੱਚ ਪਈ ਆ। ਵੀਡੀਓ ਨੂੰ ਸ਼ੇਅਰ ਕਰਨ ਦੀ ਇੱਕ ਵਾਰੀ ਮੈਂ ਫਿਰ ਬੇਨਤੀ ਕਰੂੰਗਾ। ਧੰਨਵਾਦ ਕਰਦਾ ਬਿੰਦਲ ਸਾਹਿਬ ਦਾ, ਜਿਨ੍ਹਾਂ ਨੇ ਕੀਮਤੀ ਸਮਾਂ ਦਿੱਤਾ। ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਦੋਸਤੋ।